ਲੈ ਆ ਗਿਆ ਈ ਤੂਤਰ ਜਿਹਾ, ਇਹਨੂੰ ਤੇ ਮੈਂ ਮਿਲਣੀ ਆ ਨਾ ਜਾ ਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੈਰਸ, ਕੀ ਹਾਲ ਵਾ?
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਵਧੀਆ ਵਧੀਆ, ਹੋਰ ਤੂੰ ਸੁਣਾ?
ਹੋਰ ਸੁਣਾਓ?
ਬਹੁਤ ਵਧੀਆ।
ਭੈਣ ਕਿੱਥੇ ਆ?
ਉਹ ਇੱਥੇ ਹੀ ਆ ਜਾ।
ਚਲੋ ਚਲੋ।
ਵੇਖਾਂ ਜੱਦਾ ਭੈਣ ਦਾ, ਭੈਣ ਕਿੱਥੇ ਆ? ਹੈ ਜਾਂ ਮਿਲ ਲਾ ਭੈਣ ਆਪਣੀ ਨੂੰ, ਕਰਾ ਲਾ ਜਾ ਕੇ ਚੁੱਪ। ਰੋਂਦੀ ਹੋਣੀ ਆ ਆਪਣੀ ਕਿਸਮਤ ਨੂੰ ਵੀ ਸਰਟੀਫਿਕੇਟ ਨਹੀਂ ਲੱਭਣ ਡਿਆ। ਹੈ ਕਿੱਡਾ ਹੇਜ ਜਗਾਉਣ ਆਇਆ ਵਾ। ਤਾਂ ਦੂਜੇ ਵੱਲ ਵੇਖ ਲੈ, ਮੇਰੇ ਮੁੰਡੇ ਵੱਲ ਕਿੱਦਾਂ ਭੱਜਾ ਆਇਆ ਆਪਣੇ ਸਾਲੇ ਵੱਲ, ਜਿੱਦਾਂ ਸਭ ਕੁਝ ਹੁਣ ਇਹਦੇ ਇਹੋ ਹੀ ਆ। ਮਾਂ ਤੇ ਭੁੱਲ ਹੀ ਗਈ ਨਖੱਤੇ ਨੂੰ।
ਸੈਰਸ, ਆ ਜਾ। ਆਈ ਤੇਰੀ ਭੈਣ ਸਿਰ ਸੁੱਟ ਕੇ ਬੈਠੀ।
ਭੈਣ, ਕੀ ਗੱਲ ਹੋ ਗਈ ਆ?
ਕੁਛ ਨਹੀਂ।
ਠੀਕ ਠਾਕ ਆ?
ਹਾਂ, ਵਧੀਆ ਵਧੀਆ, ਤੂੰ ਸੁਣਾ, ਬਹਿ ਜਾ।
ਬੈਠੇ ਬੈਠੇ ਬਸ। ਭਾਜੀ, ਬਹਿ ਜਾਓ।
ਸਮਝਾ ਇਹਨੂੰ ਕੁਛ, ਸਵੇਰ ਦਾ ਹੀ ਮੂੰਹ ਸੁੱਟਿਆ ਸੀ ਉਹਨੇ।
ਸਰਟੀਫਿਕੇਟ ਤੈਨੂੰ ਦੇ ਕੇ ਤੋਰਿਆ, ਕਿੱਥੇ ਗਵਾ ਲਿਆ ਹੁਣ?
ਪਤਾ ਨਹੀਂ, ਮੈਂ ਗੁਸ਼ਰਨ ਨੂੰ ਬੈਗ ਫੜਾਇਆ, ਉਹਦੇ ਵਿੱਚ ਹੈ ਹੀ ਨਹੀਂ ਕਹਿੰਦੇ।
ਅੱਛਾ, ਚੱਲ ਕੋਈ ਨਾ, ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਟੈਨਸ਼ਨ ਕਿਉਂ ਨਾ ਲਵਾਂ, ਮੇਰੀ ਨਰਸਿੰਗ ਤੇ ਖੂਹ ਖਾਤੇ ਪੈ ਗਈ ਨਾ।
ਉਹ ਨਹੀਂ ਪੈਣ ਦੇ ਖੂਹ ਖਾਤੇ। ਭਾਜੀ, ਮੈਂ ਨਾ ਜਿੱਥੇ ਕਿਤੇ ਕਾਲਜ 'ਚ ਪੜ੍ਹਦੀ ਰਹੀ ਆ, ਉੱਥੋਂ ਪਤਾ ਨਾ ਕਰਕੇ ਆਈਏ।
ਹੂੰ। ਉਹ ਯਾਰ ਸੈਰਸ, ਸਰਟੀਫਿਕੇਟ ਇੱਕ ਵਾਰੀ ਮਿਲਦਾ, ਉਹ ਤੋਂ ਰਿਕਾਰਡ ਨਿਕਲਦਾ, ਬਾਕੀ ਸਰਟੀਫਿਕੇਟ ਥੋੜੀ ਮਿਲਣਾ ਕਿ ਮਿਲ ਜਾਂਦਾ।
ਆਹੋ, ਸਰਟੀਫਿਕੇਟ ਦੇਖੋ ਇੱਕ ਵਾਰੀ ਮਿਲਦੇ ਹੁੰਦੇ ਆ।
ਆਹੋ।
ਮੁੜ ਕੇ ਜੇ ਹੁਣ ਗਏ ਤੇ ਮੁੜ ਕੇ ਫੇਰ ਸਾਲਾਂ ਦਾ ਕੰਮ ਪੈ ਜਾਣਾ ਵਾ। ਕਦੀ ਉਹਨੂੰ ਖੱਜਲ ਖੁਆਰੀ ਹੋਣੀ, ਹੋਰ ਕੀ ਹੋਣਾ ਉੱਥੇ।
ਖੱਜਲ ਖੁਆਰੀ ਆ।
ਮੈਂ ਇੰਨੀ ਖੁਸ਼ ਸੀ ਕਿ ਚੱਲ ਮੈਨੂੰ ਨੌਕਰੀ ਮਿਲ ਜਾਣੀ, ਮੈਨੂੰ ਕੀ ਪਤਾ ਮੇਰਾ ਸਰਟੀਫਿਕੇਟ ਹੀ ਗਵਾਚ ਜਾਣਾ।
ਨਹੀਂ, ਤੂੰ ਘਰ ਵੇਖਿਆ ਸੀ ਚੰਗੀ ਤਰ੍ਹਾਂ?
ਮੈਂ ਤੇ ਭਾਈ ਸਭ ਕੁਝ ਵੇਖ ਕੇ ਆਇਆ ਵਾਂ ਕਿ ਮੈਂ ਤਾਂ ਪੱਤਾ ਪੱਤਾ ਫੋਲ ਆਇਆ ਘਰ ਦਾ ਵੀ ਕਿਤੇ ਕੋਈ ਰਹਿ ਨਾ ਜਾਵੇ ਕਾਗਜ਼ ਕੋਈ।
ਫੇਰ ਯਾਰ ਚੱਕਰ ਬਣਿਆ ਕੀ ਆ? ਗੱਲ ਤਾਂ ਮਾੜੀ ਆ।
ਉਹ ਕਿਹੜਾ ਨਿੱਕਾ ਜਿਹਾ ਕਿੱਡਾ ਸਰਟੀਫਿਕੇਟ ਵਾ।
ਫੇਰ ਵੀ ਇੱਕ ਵਾਰੀ ਨਾ ਕਾਲਜੋਂ ਹੋ ਆਓ ਦੋਵੇਂ ਭੈਣ ਭਰਾ ਜਾ ਕੇ ਕਿਸੇ ਵੇਲੇ।
ਜੇ ਉੱਥੋਂ ਵੀ ਨਾ ਮਿਲਿਆ ਫਿਰ ਮੈਂ ਕੀ ਕਰੂੰਗੀ?
ਕੁਛ ਦੇਣੇ ਆ ਆਪਾਂ ਨੂੰ।
ਚੱਲ ਭੈਣ, ਤਾਂ ਟੈਨਸ਼ਨ ਨਾ ਲੈ ਕਿਸੇ ਦੀ, ਰੋਈਦਾ ਨੀ ਹੁੰਦਾ, ਹਿੰਮਤ ਰੱਖ।
ਹਿੰਮਤ ਤੇ ਕਰਨੀ ਪੈਣੀ ਨਾ। ਸਵੇਰ ਦਾ ਇਦਾਂ ਕਰੀ ਜਾਂਦੀ ਬਸ।
ਉਹ ਨਹੀਂ ਨਹੀਂ, ਇਦਾਂ ਨਹੀਂ ਕਰਨਾ। ਇਦਾਂ ਇਦਾਂ ਕੀਤਾ ਕਿਹੜਾ ਸਰਟੀਫਿਕੇਟ ਵਾਪਸ ਆ ਜਾਣਾ ਕਿਤੋਂ।
ਉਹ ਤੂੰ ਚੰਗਾ ਕੀਤਾ ਜਿਹੜਾ ਤੂੰ ਆ ਗਿਆ। ਇਦਾਂ ਕਰ, ਕਾਲਜੋਂ ਹੋ ਇੱਕ ਵਾਰੀ, ਕੀ ਪਤਾ ਕੋਈ ਹੱਲ ਨਿਕਲ ਆਵੇ।
ਆਹੋ ਆਹੋ, ਉਹ ਤਾਂ ਗੱਲ ਹੈਗੀ ਆ।
ਆਹੋ, ਪਰ ਮੈਨੂੰ ਲੱਗਦਾ ਨਹੀਂ ਹੈ।
ਉਹ ਚੱਲ ਭਾਜੀ, ਇੱਕ ਵਾਰੀ ਪਤਾ ਕਰ ਆਈਏ ਜਾ ਕੇ, ਜੇ ਮਿਲ ਜੂ ਤਾਂ ਠੀਕ ਆ, ਨਹੀਂ ਤੇ ਫਿਰ ਕੋਈ ਨਹੀਂ, ਕੋਈ ਹੋਰ ਵੇਖ ਲੈਂਦੇ ਆ ਕਰਕੇ ਹੀਲਾ ਵਸੀਲਾ।
ਜਾਓ ਤੁਸੀਂ। ਹੂੰ। ਚੱਲ ਇਦਾਂ ਕਰ, ਜਾਂ ਚਾਹ ਲਿਆ ਬਣਾ ਕੇ ਮੁੰਡੇ ਲਈ, ਨਾਲੇ ਪਾਣੀ ਪਿਆ ਲਾ ਉਹਨੂੰ, ਗਰਮੀ ਚ ਆਇਆ ਵਾ।
ਚੱਲ ਮੈਂ ਲਿਆਉਣੀ।
ਐਵੇਂ ਨਹੀਂ ਇਦਾਂ ਕਰੀਦਾ।
ਤੁਸੀਂ ਭਾਈ ਸਮਝਾਉਣਾ ਸੀ ਨਾ ਇੱਕ ਵਾਰੀ।
ਉਹ ਯਾਰ, ਮੈਂ ਤਾਂ ਸਵੇਰ ਦਾ ਸਮਝਾਈ ਜਾਂਦਾ ਵਾਂ, ਪਰ ਤੈਨੂੰ ਪਤਾ ਉਹਨੇ ਵੀ 3 ਸਾਲ ਗਾਲੇ ਆ।
ਆਹੋ, ਉਹ ਵੀ ਗੱਲ ਹੈਗੀ ਆ। ਚੱਲ ਕੋਈ ਨਾ, ਹੌਸਲਾ ਦੇਣਾ ਵਾ।
ਲੈ ਸਸਤਾ।
ਗੱਲ ਤੇ ਯਾਰ ਮਾੜੀ ਆ, ਸਰਟੀਫਿਕੇਟ ਹੀ ਕਦੀ ਗਵਾਚੇ ਆ।
ਗੱਲ ਤੇ ਉਹ ਆ ਭਾਜੀ ਵੀ ਜਾਂ ਸਾਰੇ ਗਵਾਚ ਜਾਂਦੇ।
ਆਹੋ, ਵਿੱਚ ਇੱਕੋ ਗਵਾਚਣਾ ਸੀ, ਇਕੱਠੇ ਫਾਰਮ ਰੱਖੇ ਸਾਰੇ।
ਗਵਾਚਾ ਗਵਾਚਾ ਆ ਗਵਾਚਾ ਵੀ ਇੱਕ ਵਾ। ਜਾਂ ਕਿਤੇ ਭਾਜੀ ਨੇ ਕਾਰਡ ਕੁੱਡ ਨਾ ਲਿਆ ਹੋਵੇ ਯਾਰ, ਕਿਤੇ ਰੱਖਿਆ ਕਿਤੇ।
ਯਾਰ ਕੱਢਣਾ ਕਿੰਨੇ, ਆਪਣੇ ਘਰ 'ਚ ਹੀ ਪਏ ਆ, ਕਿਹੜਾ ਕੋਈ ਬਗਾਨਾ ਆਉਂਦਾ ਇੱਥੇ।
ਆਹੋ, ਗੱਲ ਤੇ ਹੈਗੀ ਕਿ ਸਰਟੀਫਿਕੇਟ ਦਾ ਕਿਹਨੇ ਕੀ ਕਰਨਾ ਸੀਗਾ।
ਆਹੋ, ਸ਼ੱਕ ਕਰੀਏ ਤੇ ਕਿੱਥੇ ਕਰੀਏ।
ਹੂੰ ਹੂੰ।
ਚੱਲ ਕੋਈ ਨਾ, ਸਵੇਰੇ ਜਾਓ ਤੇ ਯਾਰ ਕਾਲਜੋਂ ਹੋ ਕੇ ਆਓ ਇੱਕ ਵਾਰੀ।
ਇੱਕ ਵਾਰੀ ਕਾਲਜੋਂ ਹੋ ਕੇ ਆਉਣਾ ਮੈਂ ਆਪ।
ਹਾਂ, ਉਧਰੋਂ ਚਾਚਾ ਵੀ ਗਿਆ ਸੀ ਉਹ ਸਵੇਰ ਦਾ, ਉਹ ਸਾਡਾ ਫੋਨ ਉਡੀਕਣ ਡਿਆ, ਦੱਸੀਏ ਕੀ ਉਹਨੂੰ।
ਅੱਛਾ। ਹੂੰ ਹੂੰ।
ਨੌਕਰੀ ਤੇ ਵੜ ਤੇ ਪਈ ਸੀ, ਲਗਭਗ ਨਾ 80% ਚਾਂਸ ਸੀ ਨੌਕਰੀ ਲੱਗਣ ਦੇ।
ਆਹੋ। ਅੱਸੀ ਕੀ ਚੰਗੇ ਭਲੇ ਨੰਬਰ ਖੜੇ ਆ।
ਆਹੋ,
ਚਲੋ ਫਿਰ ਕੋਈ ਨਹੀਂ, ਫਿਰ ਵੇਖਦੇ ਹਿਸਾਬ ਤਾਂ ਲਾ ਕੇ ਕੋਈ ਟੈਨਸ਼ਨ ਨਾ ਲਓ ਤੁਸੀਂ ਐਵੇਂ।
ਤੂੰ ਇਦਾਂ ਕਰ, ਅੱਜ ਇੱਥੇ ਰੁਕ ਜਾ, ਸਵੇਰੇ ਤੜਕੇ ਨਿਕਲ ਜਿਓ।
ਆਹੋ, ਜੇ ਰਾਤ ਇੱਥੇ ਰਹਿ ਪੈਣਾ ਫਿਰ ਮੈਂ, ਕੋਈ ਗੱਲ
ਆਹੋ, ਉੱਦਾਂ ਮੈਂ ਚੱਲ ਜਾਂਦਾ, ਪਰ ਮੈਨੂੰ ਸਵੇਰੇ ਕੰਮ ਆ ਬਹੁਤ ਜ਼ਰੂਰੀ।
ਨਹੀਂ। ਕੋਈ ਨਹੀਂ, ਮੈਂ ਹੋਣਾ ਜਾ ਕੇ ਭੈਣ ਨਾਲ।
ਹਾਂ,
ਹਾਂਜੀ ਹਾਂਜੀ, ਬਾਕੀ ਭਾਜੀ ਕਰੀ ਸਵੇਰੇ ਹੋਣਾ ਜਾ ਕੇ ਹੈਂ ਉੱਥੋਂ।
ਨਹੀਂ ਜਾਓ।
ਹਲੋ ਚਾਹ।
ਦਲਜੀਤ, ਸੈਰ ਅੱਜ ਇੱਥੇ ਰੁਕਦਾ ਵਾ, ਠੀਕ ਆ?
ਹਾਂਜੀ। ਚਲੋ ਠੀਕ ਆ।
ਸਵੇਰੇ ਟਾਈਮ ਨਾਲ ਚੱਲ ਜਿਓ ਤੁਸੀਂ, ਸਮਝੀ ਗੱਲ?
ਠੀਕ ਆ, ਠੀਕ। ਠੀਕ।
ਪਤਾ ਕਰ ਲਓ ਇੱਕ ਵਾਰੀ ਜਾ ਕੇ, ਕੀ ਪਤਾ ਕੋਈ ਹੱਲ ਨਿਕਲ ਆਵੇ ਗੱਲ।
ਹਾਂ, ਚੱਲ ਏਦਾਂ ਕਰ ਲਾ।
ਭੈਣ ਹੀ ਸਵੇਰੇ ਜਾ ਕੇ ਟਾਈਮ ਨਾਲ ਹੋਵਾਂਗੇ ਹੈਂ।
ਹਾਂ, ਠੀਕ ਆ।
ਤੇ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਰਾਤ ਮੈਂ ਇੱਥੇ ਤੇਰੇ ਲਾਗੇ ਹੀ ਆ।
ਨਹੀਂ ਨਹੀਂ। ਹਾਂ, ਠੀਕ ਆ, ਠੀਕ।
ਆਹੋ।
ਚਲ ਚਾਹ ਪੀ ਲਓ, ਠੰਡੀ ਹੋ ਜਾਣੀ।
ਕੋਈ ਨਹੀਂ, ਕੋਈ ਨਹੀਂ, ਪੀ ਲੈਂਦੇ ਚਾਹ।
ਤੂੰ ਨਹੀਂ ਪੀਣੀ?
ਨਹੀਂ ਨਹੀਂ, ਤੁਸੀਂ ਪੀਓ।
ਚੱਲ ਠੀਕ ਆ, ਫੜ ਸੈਰਸ, ਫੜ ਯਾਰ,
ਚਲੋ ਭਾਜੀ ਫੜੋ ਚਾਹ, ਕੋਈ ਗੱਲ ਨਹੀਂ। ਫੜੋ ਫੜੋ ਫੜੋ।
ਆ ਫੜ ਨਮਕੀਨ,
ਲਿਆਓ, ਫੜੋ ਤੁਸੀਂ ਚਾਹ।
ਉਹ ਫੜ ਯਾਰ ਤੂੰ।
ਬਸ ਬਸ ਭਾਜੀ।
ਏਦਾਂ ਕਰਦੀ ਆ, ਆਹ ਕੰਮ ਆਣ ਕੇ ਬਾਅਦ ਚ ਹੀ ਕਰਦੀ ਆ। ਜੀਵਨ ਆਈ ਸੀਗੀ, ਆਂਦੀ ਸੀ ਦਲਜੀਤ ਦੇ ਭਰਾ ਨੇ ਆਉਣਾ ਵਾ, ਪਤਾ ਨਹੀਂ ਆਇਆ ਕਿ ਨਹੀਂ ਆਇਆ, ਪਤਾ ਹੀ ਨਹੀਂ ਲੱਗਾ ਕੁਛ। ਅੱਜ ਤਾਂ ਸਗੋਂ ਰਹੀ ਮੈਂ ਸਾਰਾ ਦਿਨ ਬਾਹਰ ਹੀ ਆਂ, ਅੰਦਰ ਤੇ ਮੈਂ ਵੜੀ ਨਹੀਂ ਆ। ਏਦਾਂ ਕਰਦੀ ਆ, ਬਾਕੀ ਕੰਮ ਸਾਰੇ ਬਾਅਦ ਚ ਹੀ ਕਰਦੀ ਆਣ ਕੇ, ਪਹਿਲਾਂ ਚੱਕਰ ਮਾਰ ਹੀ ਆਉਂਦੀ ਆ ਕਿ ਉਹਦਾ ਭਰਾ ਆਇਆ ਵਾ ਕਿ ਨਹੀਂ ਤੇ ਕੀ ਗੱਲਬਾਤ ਹੋਈ ਆ, ਜਾ ਕੇ ਪੁੱਛਣੀ ਆ ਭਲਾ ਜੀਵਨ ਨੂੰ। ਓਦਾਂ ਕਿਹੜਾ ਚੈਨ ਆਉਣਾ ਮੈਨੂੰ, ਤੇ ਨਾਲੇ ਲੱਗਦਾ ਮੈਨੂੰ ਗੁਰਜਿੰਦਰ ਨੇ ਵੀ ਲੇਟ ਹੀ ਆਉਣਾ ਵਾ। ਚੱਲ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਹੀ ਜਾਣਾ। ਫੋਨ ਫਾਨ ਤੇ ਕੋਈ ਕੀਤਾ ਨਹੀਂ ਅਜੇ ਕਿ ਮੈਂ ਕਿੱਥੇ ਕੁ ਆਇਆ ਵਾਂ। ਚੱਲ ਉਧਰੋਂ ਆਣ ਕੇ ਫਿਰ ਫੋਨ ਕਰੂੰਗੀ ਇਹਨਾਂ ਨੂੰ ਵੀ ਕਿੱਥੇ ਕੁ ਪਹੁੰਚੇ ਜੇ। ਆਹੋ, ਬਾਕੀ ਕੰਮ ਫਿਰ ਵੇਖਦੀ ਆਣ ਕੇ।
ਵੇਖਾਂ ਕਿੱਦਾਂ ਅੰਦਰ ਵੜ ਕੇ ਬੈਠੀ ਆ ਭਰਾ ਨੂੰ। ਹੈਂ, ਅੱਜ ਨਾ ਜਾਈ ਮੇਰਾ ਵੀਰ, ਅੱਜ ਇੱਥੇ ਰਹਿ। ਤੇ ਵੀਰ ਨੇ ਕਿਹੜਾ ਸਰਟੀਫਿਕੇਟ ਬਣਾ ਕੇ ਦੇਣਾ ਵਾ? ਹੈਂ, ਜਿੰਨੇ ਮਰਜ਼ੀ ਲੋਲੇ ਪੋਪੇ ਕਰ ਲਾ ਅੰਦਰ ਵੜ ਕੇ, ਉਹ ਤਾਂ ਨਹੀਂ ਮਿਲਣਾ ਹੁਣ ਤੈਨੂੰ।
ਕੁੜੇ ਕੀ ਇਕੱਲੀ ਗੱਲਾਂ ਕਰੀ ਜਾਨੀ ਆ?
ਆ ਜਾ ਆ ਜਾ ਭੈਣ, ਗੱਲਾਂ ਕਾਹਦੀਆਂ ਕਰਨੀਆਂ।
ਹੈਂ, ਮੇਰਾ ਤੇ ਜੀ ਨਹੀਂ ਲੱਗਣ ਡਿਆ ਸੀ ਘਰ। ਮੈਂ ਕਿਹਾ ਚੱਲ ਆਂਦੀ ਹੀ ਤੇ ਭਰਾ ਨੇ ਆਉਣਾ ਵਾ, ਚੱਲ ਮੈਂ ਪੁੱਛ ਕੇ ਆਉਣੀ ਆ।
ਅੱਛਾ, ਆਇਆ ਵਾ ਕਿ?
ਅੱਛਾ, ਕਦੋਂ ਕੁ ਦਾ?
ਹਾਂ, ਵਾਹਵਾ ਚਿਰ ਹੋ ਗਿਆ ਇਹਨੂੰ, ਜਦੋਂ ਮੈਂ ਆਈ ਨੀ ਤੇ ਆਉਂਦਿਆਂ ਨੂੰ ਬਸ ਮੈਂ ਇੱਥੇ ਖਲੋਤੀ ਆ ਤੇ ਆ ਵੀ ਗਿਆ।
ਆਹੋ। ਅੱਛਾ, ਫਿਰ ਕੀ ਗੱਲਬਾਤ ਹੋਈ ਆ?
ਆਹੋ, ਗੱਲਬਾਤ ਕਾਹਦੀ ਹੋਣੀ ਆ, ਉਹ ਕਿਹੜਾ ਸਰਟੀਫਿਕੇਟ ਲੈ ਕੇ ਆਇਆ ਵਾ।
ਹਾਂ। ਹਾਂ।
ਆਹੋ, ਬੁਸਕਣ ਡਈ ਉਹਦੇ ਸਾਹਮਣੇ।
ਅੱਛਾ।
ਆਹੋ, ਮੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਆ, ਆਹ ਹੋ ਜਾਣਾ ਵਾ, ਜੇ ਹੋ ਜਾਣਾ ਵਾ।
ਅੱਛਾ। ਅੱਛਾ।
ਕੋਈ ਨੀ ਭੈਣ, ਤੂੰ ਟੈਨਸ਼ਨ ਨਾ ਲੈ, ਤੈਨੂੰ ਮੈਂ ਨਾਲ ਲੈ ਕੇ ਜਾਣਾ ਤੇਰੇ ਕਾਲਜ।
ਹੂੰ।
ਆਹ, ਸਵੇਰੇ ਭੈਣ ਰਾਤ ਰੱਖਣਾ ਭਰਾ ਨੂੰ ਤੇ ਸਵੇਰੇ ਕਾਲਜ ਜਾਣਾ ਲੈ ਕੇ।
ਅੱਛਾ, ਤੇ ਉੱਥੋਂ ਵੀ ਲੱਭਣਾ? ਅੱਛਾ। ਨਾ ਨਹੀਂ, ਸਰਟੀਫਿਕੇਟ ਇੱਕ ਵਾਰੀ ਹੁੰਦੇ, ਬਾਰ ਬਾਰ ਥੋੜੀ। ਮੁੜ ਕੇ ਕਿਤੇ ਡੁਪਲੀਕੇਟ ਹੀ ਉਹ ਬੜੇ ਖੱਜਲ ਖਰਾਬ ਹੋਣਾ ਪੈਂਦਾ ਤੇ ਫਿਰ ਕਿਤੇ ਜਾ ਕੇ ਨਿਕਲਦਾ ਉਹ।
ਇਹਨੂੰ ਪਾਗਲ ਨੂੰ ਸਮਝ ਹੋਵੇ ਤਾਂ ਵਾ ਨਾ।
ਆਹੋ।
ਲਾ ਲੈ ਜ਼ੋਰ ਜਿੰਨਾ ਲਾਉਂਦੀ ਆ, ਲਾ ਲੈ, ਮੈਨੂੰ ਕੀ, ਮੈਂ ਕਿਹੜਾ ਦੇਣਾ ਕੱਢ ਕੇ।
ਚੱਲ ਹੁਣ ਰਾਤ ਰਹੂਗਾ।
ਆਹੋ, ਬਥੇਰੇ ਰੋਲੇ ਪੋਪੇ ਹੋਣ ਡੇ ਅੰਦਰ।
ਚੱਲ ਕੋਈ ਗੱਲ ਨੀ, ਕਰਦੇ ਰਹੇ, ਤੂੰ ਨਾ ਐਵੇਂ ਆਪਣੇ ਅੰਦਰਾਂ ਲੂਈ ਜਾ।
ਆ ਆਂਦਰਾਂ ਲੂਆਂ ਜਿਹੜਾ ਮੇਰਾ ਮੁੰਡਾ ਹੀ ਨਖੱਤਾ, ਮਾਂ ਆਪਣੀ ਵੱਲ ਤੇ ਵੇਂਦਾ ਹੀ ਨਹੀਂਗਾ ਹੈ। ਤੇ ਸਾਲਾ ਜ਼ਿਆਦਾ ਪਿਆਰ ਹੋਇਆ ਪਿਆਰਾ ਤੇ ਘਰ ਵਾਲੀ ਜ਼ਿਆਦਾ ਪਿਆਰੀ ਹੋ ਗਈ।
ਆਹੋ, ਉਹਨੇ ਕਦੋਂ ਵੇਖਣਾ ਵਾ।
ਮਾਂ ਤੇ ਹੁਣ ਉਹਨੂੰ ਦਿਖਦੀ ਨਹੀਂ ਵੀ ਮੇਰੀ ਮਾਂ ਵੀ ਹੈਗੀ ਆ।
ਹੂੰ। ਨਾ ਤੈਨੂੰ ਮਿਲਿਆ ਆਣ ਕੇ ਕਿ ਨਹੀਂ ਮਿਲਿਆ?
ਨਾ, ਮੈਂ ਆਪੇ ਗਾਂਹ ਹੋ ਗਈ ਸੀਗੀ।
ਅੱਛਾ, ਤੇ ਅੰਦਰ ਨਹੀਂ ਗਈ ਤੂੰ ਲਾਗੇ ਫਿਰ?
ਨਾ, ਮੈਂ ਨਹੀਂ ਗਈ, ਮੈਂ ਕੀ ਕਰਨ ਜਾਣਾ ਵਾ, ਮੈਨੂੰ ਨੀ ਚੰਗੀਆਂ ਲੱਗਦੀਆਂ ਗੱਲਾਂ ਇਹਨਾਂ ਦੀਆਂ, ਅੰਤਰੇ ਭੁੱਖ ਨੰਗੇ ਜੇ।
ਹਾਂ ਹਾਂ। ਚੱਲ। ਕੁੜੇ ਆ ਬੜੀਆਂ ਪਾਈਆਂ ਈ ਓ।
ਆਹੋ, ਬਣਾਈਆਂ ਸੀਗੀਆਂ।
ਲੈ ਤੇ ਇੰਨੀਆਂ ਕੁ ਦਾ ਕੀ ਬਣਾਉਣ ਪਈ, ਚਾਰ ਵੱਧ ਬਣਾ ਲੈਂਦੀ ਤੇ ਮੇਰੇ ਵੱਲ ਵੀ ਸਵਾਦ ਵੇਖ ਲੈਂਦੀ।
ਤੂੰ ਲੈ ਜਾ ਹਾਂ, ਸਵਾਦ ਵੇਖ ਲਾ ਹਾਂ ਤੂੰ।
ਨਹੀਂ, ਇਹ ਕਾਹਦੀਆਂ ਬਣਾਈਆਂ ਵਾ?
ਮਾਵਾਂ ਦੀਆਂ।
ਅੱਛਾ, ਆਹ ਤੇ ਬੜੀਆਂ ਵਧੀਆ ਹੀ ਹੈ, ਸੋਕੀ ਚੱਲੀਆਂ ਹੈ।
ਆਹੋ। ਆਹੋ। ਹਾਂ।
ਚੱਲ ਮੈਨੂੰ ਵੀ ਦਈ ਚਾਰ, ਮੈਂ ਵੀ ਵੇਖੂੰਗੀ ਫਿਰ ਮੈਂ ਵੀ ਪਾਉਂਗੀ।
ਲੈ ਜੀ ਲੈ ਜੀ, ਆਲੂਆਂ ਦੀ ਸਬਜ਼ੀ ਬਣਾਏਂਗੀ ਨਾ ਤੇ ਪਾ ਲਈ ਖੜ ਕੇ।
ਆਹੋ। ਆਹੋ, ਨਹੀਂ ਵੇਖਾਂਗੇ ਨਾ ਭਲਾ ਕਿੱਦਾਂ ਦੀਆਂ ਬਣਦੀਆਂ ਵਾ, ਬਣਾ ਲਾਂਗੇ ਫਿਰ।
ਹਾਂ। ਆਹੋ, ਤੇ ਉਹ ਨਹੀਂ ਆਇਆ, ਗੁਰਜਿੰਦਰ ਨਹੀਂ ਆਇਆ ਜੇ?
ਨਾ ਅਜੇ ਕਿੱਥੋਂ ਆਇਆ ਈ ਉਹ, ਤੇ ਫੋਨ ਵੀ ਨਹੀਂ ਕੀਤਾ ਕਿ ਮੈਂ ਕਿੱਥੇ ਕੁ ਪਹੁੰਚਿਆ ਵਜੇ।
ਹੂੰ।
ਤੇ ਮੈਂ ਕਿਹਾ ਵੀ ਚੱਲ ਪਹਿਲਾਂ ਮੈਂ ਤੇਰੇ ਵੱਲੋਂ ਹੋਵਾਂ ਤੇ ਫਿਰ ਜਾ ਕੇ ਹੁਣ ਫੋਨ ਕਰਦੀ ਆ ਵੀ ਕਿੱਥੇ ਕੁ ਆਏ ਜੇ।
ਅੱਛਾ। ਹੂੰ। ਠੀਕ ਵਾ, ਠੀਕ ਵਾ।
ਆਹੋ, ਤੇ ਕੰਮ ਰਹਿੰਦਾ ਥੋੜਾ ਕਰਨ ਵਾਲਾ ਤੇ ਮੈਨੂੰ ਟਿਕਾ ਨਹੀਂ ਆਉਣ ਡਿਆ।
ਤੇ ਮੇਰੀ ਗੱਲ ਸੁਣ, ਤੇਰੇ ਮੂੰਹ 'ਚ ਨਾ ਗੱਲ ਡਿੱਗ ਜੇ ਕੋਈ।
ਹੂੰ। ਨਹੀਂ, ਮੇਰੇ ਚੋਂ ਕਿੱਥੋਂ ਡਿੱਗਣੀ ਆ, ਅੱਗੇ ਕਦੇ ਡਿੱਗੀ ਨੀ, ਹੁਣ ਡਿੱਗਣੀ ਆ।
ਆਹੋ, ਧਿਆਨ ਨਾਲ ਰਹੀਂ।
ਆਹੋ, ਨਹੀਂ ਮੈਂ ਧਿਆਨ ਨਾਲ, ਤੂੰ ਨਾ ਟੈਨਸ਼ਨ ਲੈ।
ਆਹੋ, ਤੇ ਆਉਣ ਵਾਲਾ ਹੀ ਆ।
ਚੱਲ ਮੈਂ ਵੇਖਾਂ। ਆਹੋ ਕੇ ਵੇਖਾਂ ਹੁਣ ਜਾ ਕੇ ਮੈਂ ਚਾਹ ਪਾਣੀ ਪੀਣੀ ਆ ਕਿ ਰੋਟੀ ਪਾਣੀ ਖਾਣਾ, ਵੱਡੀ ਦੂਰ ਗਿਆ ਸਵੇਰ ਦਾ।
ਅੱਛਾ ਅੱਛਾ। ਬਸ ਤੈਨੂੰ ਪਤਾ ਹੀ ਓ, ਇਹ ਰਾਜ ਰਾਜ ਹੀ ਰਵੇ ਹੁਣ।
ਨਹੀਂ, ਮੈਂ ਕਿਹਾ ਤੂੰ ਵਿਸ਼ਵਾਸ ਕਰ, ਜੇ ਵਿਸ਼ਵਾਸ ਕਰਕੇ ਦੱਸਿਆ ਨਾ ਤੇ ਮੈਂ ਆਪਣੇ ਢਿੱਡ 'ਚ ਰੱਖੂੰ ਗੱਲ, ਕਿਤੇ ਨਹੀਂ ਨਿਕਲਦੀ। ਆਹ ਐਵੇਂ ਨਾ ਡਰੀ ਜਾ।
ਚੱਲ ਠੀਕ ਵਾ।
ਚੱਲ ਚੰਗਾ ਫਿਰ।
ਚੰਗਾ ਚੰਗਾ। ਆਉਂਦਾ ਹੋਣਾ ਵਾ, ਵੇਖੀ ਆਣ ਕੇ ਕਿੱਦਾਂ ਇਹਨਾਂ ਨੂੰ ਚੁੱਕਦਾ ਵਾ ਵੀ ਸਰਟੀਫਿਕੇਟ ਕਿੱਥੇ ਗਿਆ। ਤੇ ਮੈਂ ਵੀ ਉਲਟਾ ਇਹਦਾ ਨਾਂ ਹੀ ਲਾ ਦੇਣਾ ਵਾ ਵੀ ਜੇ ਤੁਸੀਂ ਪੂਰੇ ਦਿੱਤੇ ਸੀਗੇ ਤੇ ਇਹਨੇ ਕੱਢ ਲਿਆ ਹੋਣਾ ਵਾ। ਚੱਲ ਹਾਂ ਤੂੰ ਵੀ ਜਰਾ ਕੁ।
ਲੈ ਤੁਸੀਂ ਆ ਵੀ ਗਏ ਜੇ?
ਲੈ, ਮੈਨੂੰ ਅੱਧਾ ਘੰਟਾ ਆਇਆ, ਤੂੰ ਕਿੱਥੇ ਗਈ ਸੀ?
ਆਹ ਅੱਧਾ ਘੰਟਾ ਹੋਇਆ ਅਜੇ, ਮੈਨੂੰ ਤਾਂ 5 ਮਿੰਟ ਹੋਏ ਆ। ਉਹ ਜੀਵਨ ਭੈਣ ਡਈ ਆਵਾਜ਼ਾਂ ਮਾਰਨ ਮੈਨੂੰ।
ਚੰਗੇ 5 ਮਿੰਟ ਹੋ ਗਏ ਆ।
ਆਹੋ।
ਮੈਂ ਤਾਂ ਆ ਕੇ ਨਹਾ ਧੋ ਵੀ ਲਿਆ ਵਾ।
ਲੈ ਨਹਾ ਧੋ ਵੀ ਲਿਆ ਇੱਥੇ ਤੁਸੀਂ, ਦੱਸ ਕੱਪੜੇ ਕੁੱਪੜੇ ਬਦਲ ਲਏ ਹੈ।
ਬੰਦਾ ਕਿਤੇ ਘਰ ਬਹਿ ਜੇ।
ਘਰ ਹੀ ਗਈ ਤਾਂ ਮੈਨੂੰ ਆਵਾਜ਼ ਮਾਰ ਲਈ, ਫਿਰ ਕੀ ਜਾਣਾ ਉਹਨੂੰ ਮੈਂ ਤੇ ਮੈਂ ਚੱਲ ਗਈ ਗੱਲ ਸੁਣ।
ਚੱਲ ਆ ਜਾ।
ਹਾਂ। ਨਾ ਜਿਹੜੇ ਕੰਮ ਗਏ ਹੋ ਗਿਆ ਉਹ।
ਕੰਮ ਕੀ ਹੋਣਾ ਸੀ?
ਹਾਂ।
ਜਦੋਂ ਮੈਂ ਉਧਰ ਜਾਣਾ ਸੀ ਤੇ ਜੀਵਨ ਡੱਕਾ ਪਾਉਂਦੀ ਸੀ, ਘਰ ਤੂੰ ਡੱਕਾ ਪਾਉਣੀ ਸੀ।
ਹਾਂ। ਤੇ ਚੱਲ ਹੁਣ ਪੂਰੀ ਪਾ ਕੇ ਹੀ ਆਏ ਜੇ ਨਾ, ਖੁਦ ਹੀ ਆ ਗਏ ਜੇ?
ਪੂਰੀ ਕਿੱਥੇ ਪੈਣੀ ਸੀ?
ਹਾਂ।
ਉਹ ਕੁੜੀ ਦਾ ਮੈਨੂੰ ਪਤਾ ਨਹੀਂ ਲੱਗਦਾ।
ਕਿਉਂ?
ਉਹਦਾ ਸਰਟੀਫਿਕੇਟ ਨਹੀਂ ਨਿਕਲਿਆ ਇੱਕ, ਜਿਹੜਾ ਫਾਈਨਲ ਹੁੰਦਾ ਨਾ ਐਗਜ਼ਾਮ, ਉਹਦਾ ਸਰਟੀਫਿਕੇਟ ਵਿੱਚ ਪਾਇਆ ਨਹੀਂ ਉਹਨੇ।
ਲੈ ਹਾਂ। ਹਾਂ ਹਾਏ, ਨਾ ਉਹ ਕਿੱਥੇ ਰਹਿ ਗਿਆ?
ਕੀ ਪਤਾ ਕਿੱਥੇ ਰੱਖ ਲਿਆ ਉਹਨਾਂ ਨੇ।
ਨਖੱਤਿਆ ਹੁਣ ਤੇਰਾ ਨਾਂ ਲੱਗਣਾ ਹੀ ਓ ਵੀ ਇੰਨੇ ਵਿੱਚੋਂ ਗਾਂਹ ਪਛਾਂ ਕਰ ਲਿਆ ਵਾ, ਗੜਾ ਗਾਂਹ ਹੋ ਚੰਗਾ ਬਣ ਡਿਆ ਨਾ। ਵੇਖੀ ਹਾਂ, ਵੇਖੀ ਹੁਣ ਤੈਨੂੰ ਕਿੱਦਾਂ ਛਿੱਤਰ ਪੈਣੇ ਉਧਰੋਂ ਵੀ, ਗੱਲਾਂ ਕਰ ਕਰ ਤੈਨੂੰ ਜੀਵਨ ਨੇ ਛੱਡਣਾ ਨਹੀਂ।
ਮੇਰਾ ਕਾਹਦਾ ਨਾਂ ਲੱਗਣਾ ਵਾ?
ਆਹ ਨਾ ਲੱਗੂ ਤੇ ਆਖੀ ਹਾਂ ਭਲਾ, ਇਹ ਦੁਨੀਆ ਜਿਹੜੀ ਨੇਕੀ ਨਹੀਂ ਵੇਂਦੀ।
ਆ ਜਾ ਜਾ।
ਜੋ ਇਹੋ ਜਿਹਾ ਮਾੜਾ ਮੋਟਾ ਕੰਮ ਹੋ ਜੇ ਨਾ ਤੇ ਉਹ ਫਿਰ ਗੱਲ ਚੁੱਕ ਲੈਂਦੇ ਆ। ਸਾਰੇ ਟੱਬਰ ਨੇ ਵੇਖੀ ਤੇਰੇ ਦਿਵਾਲੇ ਹੋਏ ਨਾ ਹੁਣ ਵੀ ਸਾਡੀ ਕੁੜੀ ਦਾ ਜਿਹੜਾ ਸਰਟੀਫਿਕੇਟ ਤੂੰ ਹੀ ਗਵਾਇਆ ਕਿਤੇ।
ਇਦਾਂ ਦਾ ਨਹੀਂ, ਉਹ ਤੇਰਾ ਪੁੱਠਾ ਦਿਮਾਗ ਚੱਲਦਾ ਤੇਰਾ।
ਚੱਲ ਚੰਗਾ, ਕੋਈ ਗੱਲ ਨਹੀਂ ਆ, ਵੇਖ ਲਾਂਗੇ। ਬੜਾ ਚੰਗਾ ਬਣਦਾ ਨਾ ਗਾਂਹ ਹੋ ਹੋ ਕੇ। ਹੁਣ ਮਿਲ ਜਾਣਾ ਪ੍ਰਸ਼ਾਦ ਤੈਨੂੰ, ਵੇਖੀ ਬੁੱਕਾਂ ਦੇ ਬੁੱਕ ਭਰ ਭਰ ਮਿਲਨੇ ਆ। ਫਿਰ ਲੈ ਲਈ ਸਵਾਦ। ਗਿਆ ਸੀ ਚੰਡੀਗੜ੍ਹ ਤੱਕ ਭੁੜਕਦਾ ਗਾਂਹ ਨੂੰ ਨੌਕਰੀ ਦਿਵਾਉਣ ਵਾਸਤੇ, ਹੁਣ ਆ ਗਿਆ ਨਾ ਘਰੇ ਖਾਲੀ ਹੱਥ ਲਮਕਾਉਂਦਾ।
ਮੈਨੂੰ ਬੜਾ ਚਾਅ ਸੀ, ਚੱਲ ਮੈਂ ਕਿਹਾ ਮੇਰੇ ਹੱਥੋਂ ਭਲਾ ਹੋਊ ਕੋਈ, ਪਰ ਨਾ ਮਜ਼ਾ ਜਿਹਾ ਨਹੀਂ ਆਇਆ ਉੱਥੇ ਜਾ ਕੇ ਨਾ, ਮਨ ਖਰਾਬ ਹੋ ਗਿਆ ਮੇਰਾ।
ਮੈਂ ਕਿਹਾ ਭਲਾ ਕਾਹਦਾ ਹੋਣਾ ਸੀਗਾ, ਹੁਣ ਤਾਂ ਬੁਰਾ ਹੀ ਬੁਰਾ ਵਾ। ਵੇਖ ਲਈ ਮੇਰੀ ਗੱਲ ਗੰਢ ਬੰਨ ਲਾ, ਨਾ ਨਾ ਤੇਰੇ ਪੇਸ਼ ਪੈਣਗੇ ਸਾਰਾ ਟੱਬਰ ਤੇ ਮੇਰਾ ਨਾਮ ਹਟਾ ਦੀ।
ਚੰਗਾ, ਤੂੰ ਘਰੋਂ ਤਿਆਰੀ ਕਰਦੀ ਫਿਰਦੀ ਆ।
ਆਹ ਕਰਦੀ ਆ ਮੈਂ ਘਰੋਂ ਤਿਆਰੀ।
ਆਹ
ਦੱਸ ਹੁਣ ਰੋਟੀ ਖਾਣੀ ਕਿ ਚਾਹ ਪੀਣੀ ਆ?
ਆ ਖਵਾਤਾ ਹਬਕਾ ਤੂੰ ਕੇ ਆਹ।
ਮੈਂ ਜਿਹੜਾ ਗੱਲ ਹੋਣ ਵਾਲੀ ਆ ਨਾ, ਮੈਂ ਉਹ ਦੱਸਣ ਡਈ ਆ ਵੀ ਆਹ ਕੰਮ ਹੋਣਾ ਵਾ ਹੁਣ ਤੁਹਾਡੇ ਨਾਲ, ਨਾ ਹੋਊਗਾ ਤਾਂ ਆਖਿਓ। ਮੈਨੂੰ ਪਤਾ ਵਾ ਨਾ ਜੀਵਨ ਦੇ ਸੁਭਾਅ ਦਾ ਵੀ ਉਹਨੇ ਚੱਕੇ ਗੱਲ ਤੁਹਾਡੇ ਸਿਰ ਤੇ ਮੜਨੀ ਆ ਵੀ ਸਾਰੇ ਸਰਟੀਫਿਕੇਟ ਵਿੱਚ ਹੀ ਤੇ ਇੱਕ ਵਿੱਚੋਂ ਗਾਇਬ ਹੋ ਗਿਆ, ਉਹ ਕਿੱਥੇ ਚਲ ਗਿਆ? ਤੇ ਗੱਲ ਵੀ ਸੱਚੀ ਆ, ਬਾਕੀ ਸਾਰੇ ਕੋਲ ਵਾ ਤੇ ਇੱਕ ਵਿੱਚੋਂ ਕਿੱਥੇ ਚਲ ਗਿਆ?
ਉਹਦੇ ਨਹੀਂ ਪੁੱਛਿਆ ਵੀ ਕਿੱਦਾਂ ਆਇਆ ਕਿੱਦਾਂ ਗਿਆ ਵਾ, ਪੁੱਠੇ ਕੰਮ ਨੂੰ ਪੈ ਗਈ ਹੈ, ਪੁੱਠੀਆਂ ਗੱਲਾਂ ਕਰੀ ਜਾਂਦੀ। ਦੱਸ
ਖਬਰ ਜੋ ਬੜੀ ਸੋਹਣੀ ਸੁਣਾਈ ਮੈਨੂੰ, ਇਹ ਵਿੱਚੋਂ ਇੱਕ ਸਰਟੀਫਿਕੇਟ ਹੈ ਨਹੀਂ ਸੀਗਾ। ਦੱਸ ਉਹ ਟੱਬਰ ਨੂੰ ਦੱਸਦਾ ਕਿ ਨਹੀਂ ਦੱਸਦਾ?
ਤੈਨੂੰ ਤਾਂ ਚਾਅ ਚੜ ਗਿਆ ਹੋਣਾ ਸਗੋਂ।
ਆਹੋ, ਮੈਨੂੰ ਤਾਂ ਬੜਾ ਚਾਅ ਚੜਿਆ ਵਾ।
ਤੂੰ ਤਾਂ ਅੱਗੇ ਨਹੀਂ ਖੁਸ਼ ਵੀ ਨੌਕਰੀ ਮਿਲਿਆ ਨੂੰ।
ਆਹੋ ਤੂੰ ਹੈ ਉਹ ਗੱਲਾਂ ਕਰਿਆ ਕਰ।
ਆਹ ਇੱਕ ਜੀਵਨ ਤੇ ਇੱਕ ਤੂੰ।
ਗਿਆ ਸੀ ਨਾ ਬੜਾ ਭੁੜਕਦਾ, ਆਇਆ ਹੁਣ ਹੱਥ ਲਮਕਾਉਂਦਾ। ਚੰਗਾ ਹੋਇਆ, ਏਦਾਂ ਚਾਹੀਦੀ ਤੇਰੇ ਨਾਲ।
ਕੋਈ ਗੱਲ ਨਹੀਂ ਗਾ, ਲੱਭ ਜੂਗਾ, ਮਿਲ ਜੂ ਨੌਕਰੀ, ਕੋਈ ਗੱਲ ਨਹੀਂ। ਹੱਦ ਹੋ ਗਈ ਨਾ ਵਾਲੀ। ਦੱਸ ਬੰਦੇ ਨੂੰ ਬੰਦਾ ਪਾਣੀ ਧਾਣੀ ਪੁੱਛ ਲਿਆ ਆ ਕੇ, ਆਉਂਦੇ ਦੂਜੀਆਂ ਗੱਲਾਂ ਲੈ ਕੇ ਬਹਿ ਜਾਂਦੀਆਂ। ਉਹ ਨਹੀਂ ਹਾਲ ਨਾ ਬੁੜੀਆਂ ਦਾ।
ਕਿੱਦਾਂ ਅੰਦਰ ਚੜ ਕੇ ਬੈੱਡ ਤੇ ਬੈਠੀ ਆ, ਇਹ ਨਹੀਂ ਪਤਾ ਕਿ ਉੱਠ ਕੇ ਰੋਟੀ ਪਾਣੀ ਬਣਾ ਲਾਂ, ਭੁੱਖ ਵੀ ਲੱਗੀ ਆ।
ਉਹ ਮੇਰੀ ਗੱਲ ਸੁਣ, ਉਹ ਮੁੰਡਾ ਆਇਆ, ਉਹਨੂੰ ਕੋਈ ਰੋਟੀ ਪਾਣੀ ਖਵਾ ਲਿਆ ਕਿ ਨਹੀਂ?
ਕਿਹੜੇ ਮੁੰਡੇ ਨੂੰ?
ਸੰਨੀ ਦਾ ਸਾਲਾ ਨਹੀਂ ਆਇਆ?
ਆਇਆ ਸਨੀ ਦਾ ਸਾਲਾ ਤੇ ਮੈਂ ਠੇਕਾ ਲਿਆ ਵਾ?
ਹੈ?
ਉਹਦੀ ਭੈਣ ਪਕਾਵੇ ਤੇ ਖਵਾਲੇ, ਮੈਨੂੰ ਤੇ ਆਪ ਭੁੱਖ ਲੱਗੀ ਆ। ਮੈਂ ਤੇ ਆ ਵੇਖਣ ਡਈ ਰਸੋਈ ਵੱਲ ਵੀ ਕਦੋਂ ਰਸੋਈ ਰੋਟੀ ਬਣਾਉਂਗੀ ਤੇ ਕਦੋਂ ਮੈਨੂੰ ਦੇ ਕੇ ਜਾਊਗੀ।
ਮੇਰੀ ਗੱਲ ਸੁਣ, ਨਾਲ ਆਪ ਹੋ ਜਾ ਤੇ ਨਾਲ ਕੋ ਕਰਾ ਦੇ ਉਹਦੇ।
ਨਾ ਮੈਂ ਕਿਉਂ ਕਰਾਵਾਂ?
ਹੈਂ?
ਮੈਂ ਠੇਕਾ ਲਿਆ ਵਾ?
ਕੋਈ ਉਹ ਤਾਂ ਪਹਿਲਾਂ ਬੜੀ ਪਰੇਸ਼ਾਨ ਵਾ, ਉਹਦਾ ਸਰਟੀਫਿਕੇਟ ਨਹੀਂ ਲੱਭਣ ਡਿਆ।
ਤੇ ਫਿਰ ਮੈਂ ਗਵਾਇਆ ਸਰਟੀਫਿਕੇਟ ਉਹਦਾ, ਮੇਰੀ ਗਲਤੀ ਆ? ਹੈ ਉਦੋਂ ਸਾਂਭ ਨਹੀਂ ਸਕਦੀ? ਤੇ ਨਾਲੇ ਪਤਾ ਕੀ ਗੱਲ ਵਾ, ਭਾਵੇਂ ਤੁਸੀਂ ਕਰੋ ਗੁੱਸਾ, ਤੁਹਾਡੀ ਨਹੁੰ ਨੇ ਤੀਜਾ ਸਾਲ ਲਾਇਆ ਹੀ ਨਹੀਂਗਾ, ਝੂਠ ਬੋਲਣ ਡਈ ਆ।
ਉਹ ਯਾਰ ਹਾਂ ਯਾਰ, ਉਹ ਕਹਿੰਦੇ ਵੀ ਡਿਗਰੀ ਪੂਰੀ ਕੀਤੀ ਹੈ, ਫਿਰ ਕਾਹਦੀ ਗੱਲ ਆ? ਉਹ ਕਦੀ ਕਿਸੇ ਨੂੰ ਫੋਨ, ਕਦੀ ਕਿਸੇ ਨੂੰ ਫੋਨ, ਜੇ ਨਾ ਕੀਤੀ ਉਹਨੂੰ ਕੀ ਲੋੜ ਹੈ ਕਿਤੇ ਫੋਨ ਕਰਨ ਦੀ ਕਿਸੇ ਰਿਸ਼ਤੇਦਾਰ ਨੂੰ?
ਮੇਰੀ ਗੱਲ ਸੁਣੋ, ਐਡਾ ਬੰਦਾ ਸ਼ਦਾਈ ਹੁੰਦਾ ਵਾ ਜਿਹੜਾ ਆਪਣੀ ਚੀਜ਼ ਵੀ ਨਹੀਂ ਸਾਂਭ ਸਕਦਾ ਹੈ? ਕੱਲ ਨੂੰ ਆਪ ਗਵਾਜੂਗੀ ਇਹ।
ਐਵੇਂ ਗਵਾਚ ਜੂਗੀ। ਮੇਰੀ ਗੱਲ ਸੁਣੋ, ਕਿਤੇ ਆਪ ਹੀ ਵੇਖਣਾ, ਕਿਤੇ ਰੱਖਿਆ ਰੁੱਖਿਆ ਨਾ ਹੋਵੇ ਕਿਤੇ।
ਕਿੰਨੇ ਕਿੰਨੇ ਰੱਖਿਆ ਮੈਂ?
ਹੈਂ? ਉਹ ਮੈਂ ਉੱਥੇ ਕਿਤੇ ਵੇਖਣਾ ਜਿੱਥੋਂ ਕਿਤੇ ਇਹ ਕਿਤੇ ਵੀ ਰੱਖਣ ਦੇ ਸਮਾਨ ਸਮੂਨ, ਕਿਤੇ ਥੱਲੇ ਡੇ ਪੈਂਦਾ ਹੁੰਦਾ ਵਾ।
ਨਾ ਮੈਂ ਕੋ ਰੱਖਣਾ ਵਾ, ਮੈਨੂੰ ਕੀ ਲੋੜ ਹੈ ਚੀਜ਼ਾਂ ਸਾਂਭਣ ਦੀ? ਠੀਕ ਵਾ ਨਾ? ਤੁਸੀਂ ਨਾ ਆਪਣੀਆਂ ਸਕੀਮਾਂ ਆਪਣੇ ਕੋਲ ਹੀ ਰੱਖਿਆ ਕਰੋ।
ਮੇਰੀ ਪਹਿਲਾਂ ਗੱਲ ਸੁਣ, ਜੇ ਉਹਨੂੰ ਨੌਕਰੀ ਮਿਲ ਜੂਗੀ ਤੇ ਚਾਰ ਟਕੇ ਘਰ ਹੀ ਆਉਣਗੇ।
ਤੇ ਮੈਂ ਕਿਹੜੀ ਦੋਖਣ ਵਾ ਉਹਦੀ? ਮੈਂ ਤੇ ਆਪ ਸਨੀ ਨੂੰ ਕਿਹਾ ਸੀ ਵੀ ਦਵਾ ਦੇ ਇਹਨੂੰ ਨੌਕਰੀ।
ਦੋਖਣ ਵਾ ਇੱਥੇ
ਹੁਣ ਮੈਨੂੰ ਕੀ ਪਤਾ ਵਿੱਚੇ ਵਿੱਚ ਤੁਸੀਂ ਕੀ ਪਾਪੜ ਪਕਾਉਣ ਡਏ ਜੇ। ਹੈਂ?
ਪਾਪੜ ਪਕਾਉਣ ਡੇ ਆ।
ਜਾ ਜਾ ਗੁਰਜਿੰਦਰ ਹੁਣਾਂ ਨੂੰ ਦਿੰਦੇ ਫਿਰਦੇ ਸਰਟੀਫਿਕੇਟ, ਉਹ ਬੜੇ ਸਾਡੇ ਸਕੇ ਆ।
ਉਹ ਯਾਰ ਮੇਰੀ ਗੱਲ ਸੁਣ, ਅਗਲੇ ਨੇ ਉਸੇ ਵੇਲੇ ਮੈਨੂੰ ਕਹਿੰਦਾ ਵੀ ਜਾਓ ਲਿਆਓ ਕੁੜੀ ਦੇ ਸਰਟੀਫਿਕੇਟ ਤੇ ਮੈਂ ਫਿਰ ਜਾਣਾ ਵਾ।
ਹਾਂ, ਤੇ ਘਰੋਂ ਤਾਂ ਪੂਰੇ ਦਿੱਤੇ ਸੀ ਨਾ, ਫਿਰ ਕਿੱਥੇ ਗਿਆ ਇੱਕ ਸਰਟੀਫਿਕੇਟ?
ਕੋਈ ਕਿਤੇ ਬਦਲੇ ਜਾਂਦਾ ਕਿਤੇ? ਕਿੱਥੇ ਗਿਆ ਸਰਟੀਫਿਕੇਟ?
ਹੈ ਸ਼ਰੀਕ ਸ਼ਰੀਕ ਹੁੰਦੇ ਆ, ਠੀਕ ਵਾ ਨਾ?
ਇਹ ਕਦੀ ਨਹੀਂ ਬਣ ਸਕਦੇ ਆਪਣੇ।
ਓ ਜਾ, ਮੇਰੀ ਗੱਲ ਸੁਣ।
ਕਿਹੜਾ ਸ਼ਰੀਕ ਚਾਹੁੰਦਾ ਵਾ ਵੀ ਵਸ ਜੇ?
ਯਾਰ, ਹਾਂ ਨਹੀਂ ਗੱਲ ਕਰਿਆ ਕਰ, ਠੀਕ ਆ? ਸਾਡਾ ਇੰਨਾ ਪ੍ਰੇਮ ਉਹਨਾਂ ਨਾਲ ਤੇ ਐਵੇਂ ਨਿੱਕੀ ਜਿਹੀ ਗੱਲ ਤੋਂ ਵਿਗਾੜ ਨਾ ਪਾ ਦੀ।
ਬੜਾ ਪ੍ਰੇਮ ਆ ਤੁਹਾਡਾ।
ਮੇਰੀ ਗੱਲ ਸੁਣ ਲੈ, ਸਾਡੇ ਕਰਕੇ ਚੰਡੀਗੜ੍ਹ ਗਿਆ ਉਹ, ਨਹੀਂ ਤਾਂ ਲੋਕੀ ਇੱਥੋਂ ਤੱਕ ਨਹੀਂ ਜਾਂਦੇ ਕਿਸੇ ਨਾਲ।
ਤੁਹਾਨੂੰ ਪਤਾ ਤੁਹਾਡੇ ਕਰਕੇ ਗਿਆ ਵਾ, ਉਹਦਾ ਕੋਈ ਆਪਣਾ ਕੰਮ ਹੋਊਗਾ।
ਸਾਡੇ ਕਰਕੇ ਆਪਣਾ ਕੰਮ ਹੋਊਗਾ ਇੱਥੇ।
ਤੁਸੀਂ ਸਿਰਫ ਨਾ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਵਾਲੇ ਜੇ।
ਯਾਰ, ਮੇਰੀ ਗੱਲ ਸੁਣ, ਉਹਦਾ ਮੁੰਡਾ ਬਾਹਰ, ਨੂੰਹ ਉਹਦੀ ਬਾਹਰ, ਉਹਨੂੰ ਹੋਰ ਕੰਮ ਕਰਦਾ ਵਾ? ਆਪਣਾ ਕੰਮ ਉਹਨੂੰ ਕਾਹਦਾ ਵਾ? ਤੇਰਾ ਦਿਮਾਗ ਨਹੀਂ ਸਹੀ।
ਜਿਹਦਾ ਆਪਣਾ ਕੰਮ ਸੈੱਟ ਹੁੰਦਾ ਵਾ ਨਾ, ਉਹ ਨਹੀਂ ਚਾਹੁੰਦਾ ਹੁੰਦਾ ਵੀ ਅਗਲੇ ਦਾ ਵੀ ਸੈੱਟ ਹੋ ਜੇ। ਠੀਕ ਵਾ ਨਾ? ਥੋੜਾ ਜਿਹਾ ਦਿਮਾਗ ਤੇ ਸੋਚਿਆ ਕਰੋ।
ਉਹ ਜਾ ਯਾਰ, ਤੇਰੇ ਨਾਲ ਨਾ ਕੋਈ ਗੱਲ ਕਰਨ ਦਾ ਇੱਕ ਧੇਲੇ ਦਾ ਫਾਇਦਾ ਨਹੀਂਗਾ, ਠੀਕ ਨਹੀਂ?
ਤੇ ਕਿਉਂ ਕਰਦੇ ਜੇ ਮੇਰੇ ਨਾਲ ਗੱਲਾਂ? ਜਾਓ ਜਾ ਕੇ ਬਹੋ ਆਪਣੇ ਪੁੱਤ ਲਾਗੇ, ਜਾਓ, ਭਰਾ ਆ ਨਾ ਉਹਦਾ, ਜਾਓ ਦੁੱਖ ਸੁੱਖ ਕਰੋ ਜਾ ਕੇ ਉਹਦੇ ਨਾਲ। ਮੇਰੇ ਲਾਗੇ ਕੱਲ ਹੀ ਆਉਂਦੇ ਜੇ?
ਉੱਥੋਂ ਕਰੋ ਇੱਥੇ। ਇੰਨਾ ਨਹੀਂ ਬੰਦਾ ਬਾਹਰੋਂ ਆ ਕੇ ਤੇ ਬੰਦਾ ਪਾਣੀ ਫੜਾਉਂਦਾ ਵਾ ਵੀ ਰੋਟੀ ਖਾਣੀ, ਕੀ ਖਾਣੀ, ਚੜੂ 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 ਸਭੀ ਘੰਟੇ ਬਸ ਇੱਕੋ ਗੱਲ ਹੀ ਫੜੀ ਛੜੀ ਹੈ। ਜਾਣ ਦਿਆ ਕਰ।
ਮੈਨੂੰ ਤੇ ਆਪ ਭੁੱਖ ਲੱਗੀ ਆ, ਦੋ ਬੈਂਡੇ ਭੁੱਖ ਨਾ ਮੈਨੂੰ।
ਤੈਨੂੰ ਤੈਨੂੰ
ਇਹਨੂੰ ਮਹਾਰਾਣੀ ਦੋ ਆਵਾਜ਼ ਵੀ ਰੋਟੀ ਪਕਾ ਕੇ ਤੇ ਬਾਹਰ ਲੈ ਕੇ ਆਏ ਮੇਰੇ ਵਾਸਤੇ।
ਤੈਨੂੰ ਅਕਲ ਨਹੀਂ ਸਾਰੀ ਉਮਰ ਆ ਸਕਦੀ।
ਆਹੋ, ਮੈਨੂੰ ਨੀ ਕੀ ਆਉਣੀ। ਜਾਓ ਜਾਓ, ਉਹਨੂੰ ਦੋ ਆਵਾਜ਼ ਵੀ ਰੋਟੀ ਪਕਾ ਕੇ ਲਿਆ। ਭਰਾ ਆ ਉਹਦਾ, ਰੋਟੀ ਪਕਾ ਕੇ ਦੇ। ਮੈਂ ਤਾਂ ਕਦੀ ਵੀ ਨੀ ਪਕਾ ਕੇ ਦਿੰਦੀ ਰੋਟੀਆਂ ਹੈ। ਆਪੇ ਲਿਆਵੇ ਪਕਾ ਕੇ, ਨਾ ਲਿਆਵੇ, ਮੈਨੂੰ ਕੀ ਲੋੜ ਪਈ ਆ? ਚੱਲ ਆਰਾਮ ਕਰ ਤੂੰ ਘੜੀ।
ਕੀ ਕਾਂਡੇ ਤੁਸੀਂ ਇੱਥੇ?
ਮੈਂ ਬਸ ਨਾ ਵੇਖਣ ਡਿਆ ਸੀ, ਮੈਂ ਕਿਹਾ ਬੰਦੇ ਕਮਾਲ ਲਾਉਣ ਡੇ ਈ ਉਹ।
ਮੈਂ ਲੇਟ ਨਹੀਂ ਹੋ ਗਿਆ?
ਹੈਂ, ਲੇਟ ਹੀ ਲੱਗਦਾ ਵਾ।
ਮੈਂ ਜਾਣ ਕੇ ਕਮਾਦ ਦੇ ਪਿੱਛੇ ਪਏ ਲੋਕ।
ਹੈਂ, ਉਹੀ ਗੱਲ ਵਾ ਨਾ, ਆਵੇ ਗੰਨੇ ਸਿੱਧੇ ਰੱਖਦੇ, ਟੋਕੇ ਜਿਹੇ ਮਾਰੀ ਜਾਂਦੇ।
ਧੰਨ ਵਾ ਭਈਏ ਵਿਚਾਰੇ ਦੁਪਹਿਰੇ ਡੇ ਆ।
ਨਹੀਂ ਨਹੀਂ, ਬੜਾ ਔਖਾ ਕੰਮ ਆ ਯਾਰ ਇਹਨਾਂ ਦਾ। ਹੈਂ।
ਤੇ ਉਹ ਚਾਚਾ ਆ ਗਿਆ ਵਾ। ਤੇ ਹੋਈ ਹੈ ਗੱਲ ਉਹਨਾਂ ਨਾਲ ਕੋਈ?
ਅੱਛਾ। ਯਾਰ, ਗੱਲ ਤੇ ਉੱਥੇ ਉਹੀ ਹੋਈ ਤੇ ਮੈਂ ਕਹਿੰਦਾ ਵੀ ਤੂੰ ਉੱਥੇ ਰਵੀਂ, ਤੇ ਉਹ ਮੁੜ ਕੇ ਸਰਟੀਫਿਕੇਟ ਲੱਭਾ ਤੇ ਮੈਂ ਵੀ ਨਹੀਂ ਫੋਨ ਕੀਤਾ ਉਹਨੂੰ, ਤੇ ਫਿਰ ਆ ਗਿਆ ਹੋਣਾ ਵਾ।
ਆ ਤਾਂ ਉਹਨਾਂ ਤੇ ਆਉਣਾ ਸੀ।
ਹੈਂ।
ਤੇ ਹੁਣ ਕੀ ਕਰਨਾ? ਮੈਨੂੰ ਤਾਂ ਬੜੀ ਟੈਨਸ਼ਨ ਪਈ ਆ।
ਉਹ ਟੈਨਸ਼ਨ ਟੂਨਸ਼ਨ ਯਾਰ ਕਾਹਦੀ ਆ, ਤੂੰ ਹੁਣ ਨਾ ਫਿਕਰ ਨਾ ਕਰ।
ਮੈਂ ਸੈਰਸ ਨੂੰ ਰੱਖ ਲਿਆ ਵਾ ਇੱਥੇ ਹੀ।
ਅੱਛਾ।
ਉਹਨਾਂ ਨੂੰ ਕਿਹਾ ਸਵੇਰੇ ਮੈਂ ਕਾਲਜ ਜਾਓ, ਹੋ ਸਕਦਾ ਕਿ ਹੱਲ ਨਿਕਲ ਆਵੇ ਉੱਥੋਂ।
ਆਹੋ। ਓਏ ਆਹੋ, ਇਹ ਵੀ ਗੱਲ ਹੋ ਸਕਦੀ ਹੈ।
ਪਰ ਚਾਂਸ ਘੱਟ ਵਾ, ਪਰ ਫੇਰ ਵੀ ਜਾਨ ਚ ਕੀ ਆ, ਸਵੇਰੇ ਦੋਵੇਂ ਭੈਣ ਭਰਾ ਚੱਲ ਜਾਣਗੇ।
ਹੈਂ। ਯਾਰ, ਮਹਾ ਮਹਾ ਨਾ ਕੰਮ ਰੋਕ ਆਇਆ ਹੀ, ਵੇਖ ਲੈ, ਜੇ ਵੀ ਇਹ ਕੰਮ ਤੋਂ ਖਿਸਕ ਗਿਆ ਨਾ ਤੇ ਮੁੜ ਕੇ ਕੰਮ ਰੋਕ ਨਹੀਂ ਆਉਣਾ।
ਬਾਪੂ ਚੱਕਰ ਮੈਨੂੰ ਤਾਂ ਪਤਾ ਨੀ ਲੱਗਣ ਡਿਆ ਵੀ ਬਣਿਆ ਕੀ ਆ ਸਾਡੇ ਨਾਲ।
ਉਹੋ ਤੇ ਗੱਲ ਵਾ।
ਚਾਚੇ ਨੂੰ ਮਿਲੀਏ ਮਾੜਾ ਜਿਹਾ?
ਹੈਂ, ਚੱਲੀਏ ਫਿਰ ਉਧਰ?
ਮਿਲੀਏ ਉਹਨੂੰ ਇੱਕ ਵਾਰੀ।
ਹੈਂ? ਉਹ ਨਹੀਂ ਨਹੀਂ, ਤੂੰ ਆਪਣੇ ਨਾ ਸਾਲੇ ਲਾਗੇ ਬਹੁ ਤੇ ਮੈਂ ਜਾਣਾ ਉਹਦੇ ਵੱਲ, ਤੂੰ ਨਾ ਉਹਨੂੰ ਰੋਟੀ ਪਾਣੀ ਖਵਾਲ ਯਾਰ।
ਤੇ ਤੁਸੀਂ ਮਿਲ ਕੇ ਆਓ।
ਹੈਂ।
ਉਹ ਵੀ ਵਿਚਾਰਾ ਸਵੇਰ ਦਾ ਖੱਜਲ ਖੁਆਰ ਹੋ ਕੇ ਆਇਆ ਸਾਡੇ ਕਰਕੇ, ਤੇ ਉਹਨੇ ਚੰਗਾ ਕਹਿਣਾ ਵੀ ਮੇਰੇ ਵੱਲ ਕੋਈ ਆਇਆ ਹੀ ਨਹੀਂ।
ਆਹੋ ਆਹੋ। ਚੱਲ ਠੀਕ ਆ ਫਿਰ ਮੈਂ ਨਾ ਚੱਲ ਠੀਕ ਆ।
ਤੁਸੀਂ ਜਾਓ ਤੇ ਮੈਂ ਸੈਰ ਸਾਲ ਜਾਣਾ।